ਸਰਕਾਰ ਹਾਏ ਹਾਏ। ਹਾਏ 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 ਹਾਏ। ਚੋਰ ਦੀ ਪੁੱਤੋ ਹਾਏ ਹਾਏ। ਹਾਏ। ਮੁਰਦਾਬਾਦ, ਮੁਰਦਾਬਾਦ। ਮੰਤਰੀ ਹਾਏ ਹਾਏ। ਹਾਏ ਹਾਏ ਹਾਏ।
ਲਾਰਿਆਂ ਦੀ ਸਰਕਾਰ ਹਾਏ ਹਾਏ। ਹਾਏ ਹਾਏ।
ਲਾ ਦੋ ਝਗੜਾ ਹਾਏ ਹਾਏ। ਹਾਏ ਹਾਏ ਹਾਏ। ਮਿਟ ਜਾਏ ਝਗੜਾ ਹਾਏ ਹਾਏ। ਰਲ ਕੇ ਪਿੱਟੋ ਹਾਏ ਹਾਏ।
ਸੰਦੀਪ ਹੈ ਜੀ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦਾ ਮੈਂ ਸੂਬਾ ਪ੍ਰਧਾਨ ਆ ਤੇ ਪੰਜਾਬ ਸਾਂਝਾ ਫਰੰਟ ਦਾ ਸੂਬਾ ਕਨਵੀਨਰ ਆ। ਅੱਜ ਦਾ ਜਿਹੜਾ ਸਾਡਾ ਇਹ ਪੰਜਾਬ ਸਰਕਾਰ ਦੀ ਤੇ ਭਗਵੰਤ ਮਾਨ ਦੀ ਜਿਹੜੀ ਝੂਠਾਂ ਦੀ ਪੰਡ ਜਿਹੜੀ ਆ, ਲਾਰਿਆਂ ਦੀ ਪੰਡ, ਉਹ ਸਾੜੀ ਗਈ ਆ, ਕਿਉਂਕਿ ਪੰਜਾਬ ਸਰਕਾਰ ਦੇ ਲਾਰੇ ਜਿਹੜੇ ਆ ਉਹ ਬਹੁਤ ਵੱਡੇ ਹੋ ਚੁੱਕੇ ਆ। ਪੰਜਾਬ ਸਰਕਾਰ ਦੇ ਝੂਠ ਬਹੁਤ ਵੱਡੇ ਹੋ ਚੁੱਕੇ ਆ, ਲੰਮੇ ਹੋ ਚੁੱਕੇ ਆ, ਜ਼ਿਆਦੇ ਹੋ ਚੁੱਕੇ ਆ। ਜਿਹੜਾ ਮਤਲਬ ਪਾਪਾਂ ਦਾ ਘੜਾ ਜਿਹੜਾ ਉਹ ਭਰਦਾ ਜਾਂਦਾ ਸੀ। ਇਸ ਕਰਕੇ ਸਾਂਝੇ ਫਰੰਟ ਦੇ ਜਿਹੜਾ ਮੁਲਾਜ਼ਮ ਹੈ, ਪੈਨਸ਼ਨਰ ਹੈ, ਉਹਨਾਂ ਨੇ ਇਹ ਫੈਸਲਾ ਕੀਤਾ ਸੀ ਵੀ ਇਹ ਜਿਹੜੀ ਪੰਡ ਆ ਇਹ ਹੁਣ ਸਾੜਨੀ ਚਾਹੀਦੀ ਆ। ਉਹਦਾ ਕਾਰਨ ਵਜ੍ਹਾ ਇਹ ਸੀ ਬਈ ਜਦੋਂ ਜਲੰਧਰ ਪੱਛਮੀ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀ, ਉਸ ਮੌਕੇ ਦੇ ਉੱਤੇ ਸਾਂਝੇ ਫਰੰਟ ਦੇ ਆਗੂਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ, ਜਿਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਬਾਰ-ਬਾਰ ਇਹ ਗੱਲ ਕਹੀ ਗਈ ਕਿ ਤੁਹਾਡੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਕੀਤੀ ਜਾਊਗੀ, ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਜਿਹੜੇ ਮਸਲੇ ਆ ਉੱਥੇ ਤਕਰੀਬਨ ਪੂਰਾ ਦਿਨ ਲਾ ਕੇ ਖੁੱਲ੍ਹੀ ਬਹਿਸ ਕਰਕੇ ਆਪਾਂ ਹੱਲ ਕਰਾਂਗੇ। ਪਰ ਉਹ ਮੀਟਿੰਗ ਜਿਹੜੀ 25 ਜੁਲਾਈ ਦੀ ਤੈਅ ਕੀਤੀ ਸੀ, ਉਹਨੂੰ ਬਾਅਦ ਦੇ ਵਿੱਚ ਇਹਨਾਂ ਨੇ 2 ਅਗਸਤ ਦੀ ਕਰਤਾ। 2 ਅਗਸਤ ਤੋਂ ਬਾਅਦ ਬਿਨਾਂ ਕਿਸੇ ਨੂੰ ਦੱਸਿਆ, ਬਿਨਾਂ ਸਾਂਝੇ ਫਰੰਟ ਦੇ ਕਨਵੀਨਰਾਂ ਦੇ ਨਾਲ ਗੱਲ ਕਰਿਆ, ਇਹਨਾਂ ਨੇ ਉਹਨੂੰ 22 ਅਗਸਤ ਤੇ ਕਰਤਾ, ਜਿਹਦਾ ਕਰਕੇ ਪੰਜਾਬ ਦੇ ਮੁਲਾਜ਼ਮ ਤੇ ਪੰਜਾਬ ਦੇ ਪੈਨਸ਼ਨਰ ਜਿਹੜੇ ਆ ਉਹ ਗੁੱਸੇ 'ਚ ਸੀ ਕਿ ਇਹਨਾਂ ਦੇ ਲਾਰੇ ਜਿਹੜੇ ਆ ਉਹ ਮੁੱਕਣ 'ਚ ਨਹੀਂ ਆ ਰਹੇ, ਇਹਨਾਂ ਦੇ ਝੂਠ ਜਿਹੜੇ ਆ ਉਹ ਮੁੱਕਣ 'ਚ ਨਹੀਂ ਆ ਰਹੇ। ਇਸ ਕਰਕੇ ਉਹਨਾਂ ਝੂਠਾਂ ਦੀ ਪੰਡ ਪੂਰੇ ਪੰਜਾਬ ਦੇ ਵਿੱਚ ਸਾਂਝੇ ਫਰੰਟ ਨੇ ਫੈਸਲਾ ਕੀਤਾ ਸੀ ਬਈ 5 ਤੇ 6 ਅਗਸਤ ਨੂੰ ਜਿਹੜੀ ਆ ਉਹ ਝੂਠਾਂ ਦੀ ਪੰਡ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾੜੀਆਂ ਜਾਣਗੀਆਂ। ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਇਹ ਜਿਹੜੀ ਝੂਠਾਂ ਦੀ ਪੰਡ ਆ ਉਹ ਸਾੜੀ ਗਈ ਹੈ ਜੀ।
ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਕਿਸੇ ਨੂੰ ਧਰਨਾ ਪ੍ਰਦਰਸ਼ਨ ਕਰਨਾ ਨਹੀਂ ਪਊਗਾ ਇਲੈਕਸ਼ਨਾਂ ਤੋਂ ਪਹਿਲਾਂ, ਪਰ
ਜਾਣੀ ਦੀ ਇਹ ਪੰਜਾਬ ਦੇ ਮੁੱਖ ਮੰਤਰੀ ਦਾ ਸਭ ਤੋਂ ਵੱਡਾ ਝੂਠ ਸੀ। ਅਸੀਂ ਇਹ ਮੰਨਦੇ ਹਾਂ ਵੀ ਸਭ ਤੋਂ ਵੱਡਾ ਝੂਠ ਇਸ ਕਰਕੇ ਸੀ ਬਈ ਜਿੱਦੇ ਦੀ ਪੰਜਾਬ ਸਰਕਾਰ ਜਿਹੜੀ ਹੋਂਦ ਚ ਆਈ ਆ, ਉਹ ਉਸੇ ਦਿਨ ਤੋਂ ਲਾ ਕੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਧਰਨੇ ਮਾਰੇ ਜਾ ਰਹੇ ਆ, ਪੰਜਾਬ ਦੇ ਮਜ਼ਦੂਰਾਂ ਵੱਲੋਂ ਧਰਨੇ ਮਾਰੇ ਜਾ ਰਹੇ ਆ, ਪੰਜਾਬ ਦੇ ਮੁਲਾਜ਼ਮਾਂ ਵੱਲੋਂ ਧਰਨੇ ਮਾਰੇ ਜਾ ਰਹੇ ਆ, ਪੰਜਾਬ ਦੀਆਂ ਆਂਗਣਵਾੜੀ ਵਰਕਰਾਂ ਵੱਲੋਂ ਧਰਨੇ ਮਾਰੇ ਜਾ ਰਹੇ ਆ। ਜਾਣੀ ਦੀ ਇਹੋ ਜਿਹਾ ਕੋਈ ਵਰਗ ਨਹੀਂ ਹੈ ਜਿਹਨੇ ਧਰਨਾ ਨਾ ਮਾਰਿਆ ਹੋਵੇ। ਧਰਨੇ ਮਾਰਨ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਪੰਜਾਬ ਦੀ ਜਿਹੜੀ ਸਰਕਾਰ ਹੈ ਤੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹਨੇ ਕਿਸੇ ਦਾ ਵੀ ਮਸਲਾ ਹੱਲ ਕਰਨ ਵਾਸਤੇ ਸੁਹਿਰਦਤਾ ਨਹੀਂ ਦਿਖਾਈ, ਜਿਹਦਾ ਕਰਕੇ ਇਹ ਹੋਇਆ ਤੇ ਜਿਹੜਾ ਇਹ ਸਭ ਤੋਂ ਵੱਡਾ ਝੂਠ ਪੰਜਾਬ ਦੇ ਮੁੱਖ ਮੰਤਰੀ ਦਾ ਸੀ।
ਟੀਵੀ ਤੇ ਰੋਜ਼ ਮਸ਼ਹੂਰੀਆਂ ਆਉਂਦੀਆਂ ਜੀ, ਪੰਜਾਬ ਜਿਹੜਾ।
ਸੂਬਾ ਖੁਸ਼ਹਾਲ ਹੈ ਜੀ।
ਹਾਂ ਬਿਲਕੁਲ, ਟੀਵੀ ਦੀਆਂ ਮਸ਼ਹੂਰੀਆਂ ਦੇ ਉੱਤੇ ਪੈਸਾ ਜਿਹੜਾ ਪੰਜਾਬ ਦੇ ਲੋਕਾਂ ਦਾ ਸਰਮਾਇਆ, ਪੰਜਾਬ ਦੇ ਲੋਕਾਂ ਤੋਂ ਟੈਕਸ, ਜਿਹੜਾ ਤੁਸੀਂ ਦੁੱਧ ਪੀਂਦੇ ਹੋ, ਜਿਹੜੇ ਤੁਸੀਂ ਬ੍ਰੈਡ ਖਾਂਦੇ ਹੋ, ਜਿਹੜੀਆਂ ਤੁਸੀਂ ਦਵਾਈਆਂ ਲੈਂਦੇ ਹੋ, ਉਹਨਾਂ ਤੋਂ ਕੱਟਿਆ ਹੋਇਆ ਟੈਕਸ, ਪੰਜਾਬ ਦੇ ਲੋਕਾਂ ਦਾ ਟੈਕਸ ਜਿਹੜਾ ਉਹ ਮਸ਼ਹੂਰੀਆਂ ਦੇ ਵਿੱਚ ਬਰਬਾਦ ਕੀਤਾ ਜਾ ਰਿਹਾ ਹੈ, ਜਿਹੜਾ ਕਿ ਲੋਕਾਂ ਦੀ ਜੇਬ ਵਿੱਚ ਮੋੜ ਕੇ ਪੈਣਾ ਚਾਹੀਦਾ ਸੀ, ਜਿਹਦੇ ਨਾਲ ਇੱਥੋਂ ਦੇ ਲੋਕਾਂ ਦਾ ਰੁਜ਼ਗਾਰ ਬਚਦਾ, ਬੇਰੁਜ਼ਗਾਰੀ ਘੱਟ ਹੁੰਦੀ, ਇੱਥੋਂ ਦੇ ਲੋਕ ਬੱਚੇ ਜਿਹੜੇ ਸਾਡੇ ਵਿਦੇਸ਼ ਜਾ ਰਹੇ ਆ ਉਹਨਾਂ ਨੂੰ ਮੋੜਾ ਪੈਂਦਾ। ਪਰ ਪੰਜਾਬ ਦੀ ਸਰਕਾਰ ਇਸ ਕਿਸਮ ਦਾ ਕਰਨ ਦੀ ਬਜਾਏ ਸਿਰਫ ਝੂਠਾਂ ਤੇ ਗਪੌੜਾਂ ਦੇ ਸਹਾਰੇ ਦੇ ਉੱਤੇ ਮਸ਼ਹੂਰੀਆਂ ਕਰਨ ਲੱਗੀ ਹੋਈ ਆ।
ਅੱਜ ਇਹ ਪੰਡ ਫੂਕੀ ਹੈ ਜੀ।
ਅੱਜ ਅਸੀਂ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਪੰਜਾਬ ਦੇ ਸੱਦੇ ਦੇ ਉੱਤੇ ਲਾਰਿਆਂ ਦੀ ਪੰਡ ਫੂਕ ਰਹੇ ਹਾਂ ਡੀਸੀ ਦਫ਼ਤਰ ਬਠਿੰਡੇ ਅੱਗੇ। ਭਗਵੰਤ ਸਿੰਘ ਮਾਨ ਨੇ ਜਦੋਂ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਹੋ ਰਹੀ ਸੀ ਤਾਂ ਸਾਡੇ ਸਾਂਝੇ ਪਲੇਟਫਾਰਮ ਵੱਲੋਂ ਝੰਡਾ ਮਾਰਚ ਦਾ ਅਨਾਉਂਸ ਕੀਤਾ ਗਿਆ ਸੀਗਾ ਵੀ ਅਸੀਂ ਬਾਈ ਇਲੈਕਸ਼ਨਾਂ ਦੇ ਵਿੱਚ ਡਟ ਕੇ ਸਰਕਾਰ ਦਾ ਵਿਰੋਧ ਕਰਨਾ ਹੈ ਤਾਂ ਕਿ ਸਰਕਾਰ ਦੇ ਉੱਥੇ ਨੁਮਾਇੰਦੇ ਨੂੰ ਹਰਾਇਆ ਜਾ ਸਕੇ। ਭਗਵੰਤ ਮਾਨ ਨੇ ਦਬਾਅ ਦੇ ਥੱਲੇ ਇਸ ਕਰਕੇ ਆ ਕੇ ਵੀ ਸਾਡੀ ਜਿਹੜੀ ਸੀਟ ਹੈ ਸਰਕਾਰ ਦੀ ਬੇਇੱਜ਼ਤੀ ਨਾ ਹੋਵੇ ਬਾਈ ਇਲੈਕਸ਼ਨਾਂ ਜਦੋਂ ਮੌਜੂਦਾ ਸਰਕਾਰ ਹੈ, ਤਾਂ ਉਹਨਾਂ ਨੇ ਸਾਡੇ ਨੁਮਾਇੰਦਿਆਂ ਨੂੰ ਬੁਲਾ ਕੇ ਇਹ ਟਾਈਮ ਦੇਤਾ ਵੀ 6 ਤਰੀਕ ਦਾ ਤੁਹਾਨੂੰ ਟਾਈਮ ਦਿੱਤਾ ਜਾਂਦਾ, ਤੁਹਾਡੀ ਗੱਲਬਾਤ ਜਿਹੜੀ ਸੁਣੀ ਜਾਊਗੀ, ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇਗਾ। ਪਰੰਤੂ 25 ਤਰੀਕ ਦੀ ਜਿਹੜੀ ਮੀਟਿੰਗ ਦਿੱਤੀ ਸੀ, ਬਿਨਾਂ ਹੀ ਕਾਰਨ ਉਹ ਸਾਡੀ ਪੋਸਟਪੋਨ ਕਰਕੇ ਅੱਗੇ 2 ਤਰੀਕ ਦਾ ਟਾਈਮ ਦੇ ਦਿੱਤਾ। ਔਰ 2 ਤਰੀਕ ਨੂੰ ਵੀ ਸਾਥੀਓ, ਜਦੋਂ 2 ਤਰੀਕ ਦਾ ਟਾਈਮ ਆਇਆ, ਉਹਨਾਂ ਨੇ ਫੇਰ ਜਿਹੜਾ ਸਮਾਂ ਸੀ ਉਹ ਤਬਦੀਲ ਕਰ ਦਿੱਤਾ ਔਰ ਰਿਟਨ ਦੇ ਵਿੱਚ ਅਜੇ ਤੱਕ ਉਹ ਸਾਡੇ ਜਿਹੜੇ ਜਥੇਬੰਦੀ ਦੇ ਆਗੂਆਂ ਨੂੰ, ਪੰਜਾਬ ਦੇ ਆਗੂਆਂ ਨੂੰ ਟਾਈਮ ਨਹੀਂ ਦਿੱਤਾ। ਇਸ ਕਰਕੇ ਸਾਡਾ ਸੱਦਾ ਆਇਆ ਪੰਜਾਬ ਲੈਵਲ ਦਾ, ਅਸੀਂ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਦੇ ਖਿਲਾਫ, ਉਹਨਾਂ ਦੇ ਵਾਅਦਿਆਂ ਦੇ ਖਿਲਾਫ ਜਿਹੜਾ ਅਸੀਂ ਉਹਨਾਂ ਦੀ ਅੱਜ ਲਾਰਿਆਂ ਦੀ ਜਿਹੜੀ ਉਹ ਪੰਡ ਫੂਕ ਰਹੇ ਹਾਂ। ਸਾਡੀਆਂ ਪ੍ਰਮੁੱਖ ਮੰਗਾਂ ਨੇ ਜਿਵੇਂ ਕਿ ਜਿਹੜਾ ਪੇ ਕਮਿਸ਼ਨ ਦੀ ਰਿਪੋਰਟ ਦਾ ਏਰੀਅਰ ਹੈ ਉਹ ਹਜੇ ਤੱਕ ਲਮਕ ਰਿਹਾ, ਹਜੇ ਤੱਕ ਦਿੱਤਾ ਨਹੀਂਗਾ। ਜਜੀਆ ਟੈਕਸ ਜਿਹੜਾ ਮਨਪ੍ਰੀਤ ਨੇ ਲਾਇਆ ਸੀ ਉਦੋਂ ਉਹਨਾਂ ਦੀ ਸਰਕਾਰ ਵੇਲੇ, ਉਹ ਹਜੇ ਤੱਕ ਬੰਦ ਨਹੀਂ ਕੀਤਾ ਗਿਆ। ਜਿਹੜੇ ਕੱਚੇ ਮੁਲਾਜ਼ਮ ਹੈ, ਇਹਨਾਂ ਨੇ ਵਾਅਦਾ ਕੀਤਾ ਸੀ, ਆਉਣ ਵਾਲੇ ਭਰੋਸੇ ਚ ਲਏ ਸੀ ਮੁਲਾਜ਼ਮਾਂ ਨੂੰ ਵੀ ਜਿਹੜੇ ਕੱਚੇ ਮੁਲਾਜ਼ਮ ਹੈ ਜਦੋਂ ਸਾਡੀ ਸਰਕਾਰ ਆਵੇਗੀ ਉਹਨਾਂ ਨੂੰ ਪੱਕਿਆ ਕਰ ਦਿੱਤਾ ਜਾਵੇਗਾ। ਤੁਸੀਂ ਦੇਖਿਆ ਹੋਣਾ, ਬਹੁਤੇ ਸਾਥੀਆਂ ਨੇ ਪਾਇਆ ਵੀ ਹੈ WhatsApp ਗਰੁੱਪਾਂ ਦੇ ਵਿੱਚ, ਜਦੋਂ ਇਹਨਾਂ ਦਾ ਇਲੈਕਸ਼ਨ ਮੁਹਿੰਮ ਚੱਲੀ ਸੀਗੀ, ਸਾਡੇ ਮੁਲਾਜ਼ਮਾਂ ਦੀਆਂ ਤਖਤੀਆਂ ਲੈ ਕੇ ਭਗਵੰਤ ਸਿੰਘ ਮਾਨ ਹੋਰੀ, ਹਰਪਾਲ ਸਿੰਘ ਚੀਮੇ ਹੋਰੀ ਬੈਠੇ ਐ, ਕੱਚੇ ਮੁਲਾਜ਼ਮਾਂ ਨੂੰ ਪੱਕਿਆਂ ਕਰੋ, ਜਿਹੜਾ ਇਹਨੇ ਪੇ ਕਮਿਸ਼ਨ ਦੀ ਰਿਪੋਰਟ ਦਾ ਜਿਹੜਾ ਏਰੀਅਰ ਜਾਰੀ ਕਰੋ। ਇਹ ਸਾਰੀਆਂ ਮੰਗਾਂ ਦੇ ਜਿਹੜੇ ਬਕਾਇਦਾ ਤੌਰ ਤੇ ਸਾਡੇ ਕੋਲੇ ਜਿਹੜੇ ਤਖਤੀਆਂ ਸੀ ਉਹ ਫੜ ਕੇ ਸਾਡੇ ਧਰਨਿਆਂ ਦੇ ਵਿੱਚ ਵਾਅਦਾ ਦਵਾ ਕੇ ਗਏ ਸੀਗੇ, ਪਰ ਅਜੇ ਤੱਕ ਸਾਡੀਆਂ ਮੰਗਾਂ ਦਾ ਕੋਈ ਹੱਲ ਨਹੀਂ ਕੀਤਾ। ਇਸ ਕਰਕੇ ਸਾਡੀ ਇਹ ਵੀ ਮੰਗ ਹੈ ਕਿ ਪੈਨਸ਼ਨ ਸਾਥੀਆਂ ਨੂੰ 2.59 ਦੇ ਗੁਣਾ ਨਾਲ ਜਿਹੜਾ ਉਹਨਾਂ ਨੂੰ ਬੈਨੀਫਿਟ ਦਿੱਤਾ ਜਾਵੇ। ਸੋ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਡੀਸੀ ਬਠਿੰਡੇ ਦੇ ਦਫ਼ਤਰ ਦੇ ਅੱਗੇ ਅਸੀਂ ਲਾਰਿਆਂ ਦੀ ਪੰਡ ਭਗਵੰਤ ਸਿੰਘ ਮਾਨ ਸਰਕਾਰ ਦੀ ਫੂਕ ਰਹੇ ਹੈ। ਇਹ ਅੱਜ ਦਾ ਇਹ ਸਾਡਾ ਪ੍ਰੋਗਰਾਮ ਹੈ ਔਰ ਇਸ ਤੋਂ ਅੱਗੇ ਲੁਧਿਆਣੇ 'ਚ ਜਿਹੜੀ ਬੜੀ ਜਲਦੀ ਮੀਟਿੰਗ ਸਾਡੀ ਸਾਂਝੀ ਹੋ ਰਹੀ ਹੈ ਪੰਜਾਬ ਲੈਵਲ ਦੀ, ਉਹਦੇ 'ਚ ਜੋ ਵੀ ਮੀਟਿੰਗ ਦਾ ਪੰਜਾਬ ਲੈਵਲ ਦਾ ਫੈਸਲਾ ਹੋਵੇਗਾ, ਬਠਿੰਡਾ ਜ਼ਿਲ੍ਹਾ ਅਸੀਂ ਸਾਰੇ ਸਾਥੀ ਜਿਹੜੇ ਇਸ ਫਾਰਮ ਦੇ ਅਸੀਂ ਜੁੜੇ ਹੋਏ ਹਾਂ, ਅਸੀਂ ਉਸ ਦੇ ਵੱਧ ਚੜ੍ਹ ਕੇ ਧੰਨਵਾਦ ਤੁਹਾਡਾ ਇਸ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ।